ਅੱਜ ਜੇ ਆਪਾਂ ਹੁਣ ਬਰਨਾਲੇ ਦੀ ਗੱਲ ਕਰ ਲਈਏ, ਬਰਨਾਲੇ ਦੇ ਵਿੱਚ ਦਿਨ ਪ੍ਰਤੀ ਦਿਨ ਚੋਰਾਂ ਦਾ ਰਾਜ ਵੱਧਦਾ ਜਾ ਰਿਹਾ ਹੈਗਾ। ਆਪਣੇ ਸੇਖਾ ਰੋਡ ਤੇ ਹੀ ਡੇਲੀ ਇੱਕ ਦੋ ਚੋਰੀਆਂ ਹੁੰਦੀਆਂ ਨੇ, ਮਤਲਬ ਕਿ ਹਰ ਰੋਜ਼ ਇੱਕ ਦੋ ਵੱਡੀਆਂ ਵੱਡੀਆਂ ਚੋਰੀਆਂ ਹੋ ਰਹੀਆਂ ਨੇ, ਜਿਸ ਦੇ ਵਿੱਚ ਸੇਖਾ ਰੋਡ ਵਾਸੀਆਂ ਦੇ ਵਿੱਚ ਅਤੇ ਬਰਨਾਲਾ ਵਾਸੀਆਂ ਦੇ ਵਿੱਚ ਬਹੁਤ ਵੱਡੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈਗਾ, ਜਿਸ ਦੇ ਵਿੱਚ ਇੱਕ ਦੁਕਾਨਦਾਰ ਦੇ ਮੂਹਰੋਂ, ਬਿਲਕੁਲ ਦੁਕਾਨਦਾਰ ਦੇ ਅੱਗਿਓਂ ਮੋਟਰਸਾਈਕਲ ਚੱਕਿਆ ਜਾਣਾ, ਉਹ ਵੀ ਦਿਨ ਦੇ 11-12 ਵਜੇ, ਇਹ ਬੜੀ ਹੈਰਾਨੀ ਦੀ ਗੱਲ ਆ। ਉਹ ਮੋਟਰਸਾਈਕਲ ਮਤਲਬ ਕਿ ਆਪਣਾ ਕੋਈ ਦਿਨ ਦਿਹਾੜੇ ਹੀ ਚੱਕ ਕੇ ਲੈ ਜਾਂਦਾ ਗਾ। ਚੋਰਾਂ ਦਾ ਕੰਮ ਬਹੁਤ ਹੀ ਵਧੀਆ ਗਾ। ਉਹ ਮੂੰਹ ਤੇ ਇੱਕ ਪਟਕਾ ਜਿਹਾ ਬੰਨ੍ਹ ਕੇ ਆ ਜਾਂਦੇ ਨੇ ਵੀ ਧੁੱਪ ਆ, ਧੁੱਪ ਤੋਂ ਬਚਣ ਵਾਸਤੇ ਅਸੀਂ ਮੂੰਹ ਤੇ ਇੱਕ ਪਟਕਾ ਜਿਹਾ ਬੰਨ੍ਹ ਲੈਂਦੇ ਹਾਂ। ਉਹ ਚੋਰਾਂ ਨੂੰ ਬਹੁਤ ਵਧੀਆ, ਮਤਲਬ ਕਿ ਧੁੱਪ ਤੋਂ ਬਚਣ ਦਾ ਨਹੀਂ, ਉਹ ਪੁਲਿਸ ਵਾਲਿਆਂ ਤੋਂ ਬਚਣ ਦਾ ਇੱਕ ਸਾਧਨ ਬਣਾਇਆ ਹੋਇਆ ਹੈਗਾ। ਉਹ ਇੱਕ ਪਟਕਾ ਜਿਹਾ ਬੰਨ੍ਹ ਕੇ ਆਉਂਦੇ ਨੇ, ਅਗਲੇ ਦਾ ਮੋਟਰਸਾਈਕਲ ਮਿੰਟੋ ਮਿੰਟੀ ਲੈ ਜਾਂਦੇ ਨੇ। ਅਤੇ ਪਹਿਲਾਂ ਤਾਂ ਇਹ ਸਿਰਫ ਇਕੱਲੇ ਮੋਟਰਸਾਈਕਲਾਂ ਨੂੰ ਹੱਥ ਪਾਉਂਦੇ ਸੀ, ਹੁਣ ਤਾਂ ਇਹਨਾਂ ਨੇ ਬਹੁਤ ਵੱਡਾ ਕਮਾਲ ਹੀ ਕਰਤਾ। ਸਾਡੇ ਆਪਣੇ ਇੱਥੇ ਸੇਖਾ ਰੋਡ ਦੇ ਉੱਤੋਂ ਇੱਕ ਟਰੱਕ, ਵੱਡਾ ਟਰੱਕ ਹੁੰਦਾ ਗਾ, ਜਿਹੜਾ ਟੈਂਪੂ ਤੋਂ ਵੱਡਾ ਹੁੰਦਾ ਗਾ, ਉਹ ਚੱਕ ਕੇ ਲੈ ਗਏ, ਜਦੋਂ ਕਿ ਇੱਥੇ ਥਾਣਾ ਸਿਰਫ 1 ਕਿਲੋਮੀਟਰ ਦੂਰ ਆ। ਅਤੇ ਦੂਜੇ ਦਿਨ ਇੱਕ ਕਾਰ ਹੋਰ ਚੱਕ ਕੇ ਲੈ ਜਾਂਦੇ ਨੇ, ਤੀਜੇ ਦਿਨ ਇੱਕ ਕਾਰ ਹੋਰ ਚੱਕ ਕੇ ਲੈ ਜਾਂਦੇ ਨੇ। ਮਤਲਬ ਕਿ ਹੁਣ ਇਹ ਮੋਟਰਸਾਈਕਲਾਂ ਤੋਂ ਬਾਅਦ ਹੁਣ ਇਹ ਗੱਡੀਆਂ ਤੇ ਕਾਰਾਂ ਨੂੰ ਹੱਥ ਪਾਉਣ ਲੱਗ ਗਏ। ਅੱਗੇ ਆਪਾਂ ਸੁਣਦੇ ਹੁੰਦੇ ਸੀ ਕਿ ਦਿੱਲੀ ਦੇ ਵਿੱਚ ਟਾਇਰ ਲਾਹ ਕੇ ਲੈ ਜਾਂਦੇ ਨੇ, ਇਕੱਲੀ ਗੱਡੀ ਖੜ੍ਹੀ ਰਹਿ ਜਾਂਦੀ ਆ ਗੀ। ਹੁਣ ਉਹੀ ਹਾਲ ਆਪਣੇ ਬਰਨਾਲੇ ਦੇ ਵਿੱਚ ਹੋਇਆ ਪਿਆ ਹੈਗਾ। ਆਪਣੇ ਬਰਨਾਲੇ ਦੇ ਵਿੱਚ ਕੀ ਕਰਦੇ ਨੇ, ਹੁਣ ਗੱਡੀ ਚੋਰੀ ਕਰਨ ਲੱਗ ਗਏ। ਉਹਨਾਂ ਨੂੰ ਪਤਾ ਹੀ ਆ ਵੀ ਹੁਣ ਆਪਾਂ ਛੋਟਾ ਮੋਟਰਸਾਈਕਲ ਕਾਹਤੋਂ ਚੱਕਣਾ ਗਾ, ਆਪਾਂ ਵੱਡਾ ਚੱਕੋ। ਕਿਉਂ ਚੋਰੀ ਤਾਂ ਜਦੋਂ ਕਰਨੀ ਹੀ ਕਰਨੀ ਆ, ਵੀ ਛਿੱਤਰ ਉਨੇ ਹੀ ਪੈਣਗੇ, ਛੋਟੇ ਦੇ ਵੀ ਪੈਣਗੇ, ਵੱਡੇ ਦੇ ਵੀ ਪੈਣਗੇ। ਹੁਣ ਕੀ ਕਰਦੇ ਨੇ, ਆਪਣੇ ਗੱਡੀਆਂ ਚੱਕਣ ਲੱਗ ਗਏ ਬਰਨਾਲੇ ਦੇ ਵਿੱਚ। ਆਪਣੇ ਬਰਨਾਲੇ ਦੇ ਵਿੱਚ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ ਅਤੇ ਰੋਜ਼ ਇੱਕ ਗੱਡੀ ਚੱਕੀ ਜਾਣੀ, ਇਹ ਬਹੁਤ ਹੀ ਮੰਦਭਾਗੀ ਗੱਲ ਆ। ਅਤੇ ਇਸ ਦੇ ਉੱਤੇ ਪ੍ਰਸ਼ਾਸਨ ਨੂੰ ਅਤੇ ਪੋਲੀਟੀਕਲ ਪਾਰਟੀਆਂ ਨੂੰ ਦੇਖਣਾ ਚਾਹੀਦਾ ਗਾ, ਜਿਸ ਦੇ ਵਿੱਚ ਇਹ ਚੋਰੀਆਂ ਦਾ ਹੱਥ ਹੈ, ਉਹਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਗਾ। ਡੇਲੀ ਇੱਕ ਚੋਰੀ ਹੋਣੀ, ਇਹ ਬਹੁਤ ਹੀ ਜ਼ਿਆਦਾ ਮਤਲਬ ਕਿ ਚਿੰਤਾ ਦਾ ਵਿਸ਼ਾ ਹੈ। ਨਾਲ ਹੀ ਨਾਲ ਇੱਕ ਅੱਜ ਜਿਹੜੀ ਤਾਜ਼ੀ ਘਟਨਾ ਹੋਈ ਆ, ਸੇਖਾ ਕੈਂਚੀਆਂ ਦੇ ਉੱਤੇ ਇੱਕ ਮਠਾਈ ਵਾਲੀ ਦੁਕਾਨ ਤੇ ਹੀ ਇਹਨਾਂ ਨੇ ਸੰਨ੍ਹ ਲਾ ਲਿਆ। ਮਠਾਈ ਵਾਲੀ ਦੁਕਾਨ ਦੇ ਉੱਤੋਂ ਕੁਛ ਵੀ ਨਹੀਂ ਛੱਡਿਆ, ਨਾ ਇਨਵਰਟਰ, ਨਾ ਮਠਾਈ ਅਤੇ ਨਾ ਹੀ ਸਿਲੰਡਰ, ਸਭ ਕੁਝ ਚੱਕ ਕੇ ਲੈ ਗਏ। ਉਹ ਵੀ ਮੇਨ ਰੋਡ ਦੇ ਉੱਤੋਂ, ਜਿਹਦੇ ਵਿੱਚ ਥਾਣਾ ਸਿਰਫ ਅੱਧਾ ਕਿਲੋਮੀਟਰ ਤੇ ਪੈਂਦਾ ਹੈਗਾ। ਚੋਰਾਂ ਨੂੰ ਮਤਲਬ ਕਿ ਕੋਈ ਡਰ ਹੀ ਨਹੀਂ ਰਿਹਾ ਹੈਗਾ, ਜਾਂ ਇਹ ਨਸ਼ੇੜੀ ਨੇ ਜਾਂ ਚੋਰ ਨੇ, ਇਹ ਮਤਲਬ ਕਿ ਚੱਕਣ ਦੀ ਇਹ ਮਿੰਟ ਪੰਜ ਹੀ ਲਾਉਂਦੇ ਨੇ ਹੁਣ ਤਾਂ ਇਹ। ਮਤਲਬ ਕਿ ਤੁਸੀਂ ਇਹਨਾਂ ਦਾ ਹੁਣ ਹਾਲ ਦੇਖ ਲਓ ਵੀ ਇਹਨਾਂ ਨੂੰ ਜਮੀ ਡਰ ਨਹੀਂ ਹੈਗਾ। ਮੇਨ ਰੋਡ ਹੋਵੇ, ਜਿਹਦੇ ਉੱਤੇ ਪੁਲਿਸ ਗਸ਼ਤ ਕਰਦੀ ਹੋਵੇ ਤੇ ਲੋਕਾਂ ਦਾ ਆਵਾਜਾਈ 24 ਘੰਟੇ ਰਹਿੰਦੀ ਹੋਵੇ, ਉੱਥੋਂ ਵੀ ਹੁਣ ਇਹ ਨਹੀਂ ਡਰਦੇ ਚੋਰੀ ਕਰਨ ਕੰਨੀਓਂ। ਜੇਕਰ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਤੁਸੀਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ।
ਤਾਂ ਕਿ ਲੋਕ ਹੁਣ ਸਾਵਧਾਨ ਹੋ ਜਾਣ। ਚਲੋ ਪੁਲਿਸ ਤਾਂ ਕੰਮ ਕਰ ਹੀ ਰਹੀ ਆ ਆਪਦਾ, ਬਾਕੀ ਆਪਾਂ ਨੂੰ ਮੇਨ ਆਪਾਂ ਨੂੰ ਸਾਵਧਾਨ ਹੋਣ ਦੀ ਲੋੜ ਆ ਕਿ ਆਪਾਂ ਆਪਦੀ ਦੁਕਾਨ ਦੇ ਉੱਤੇ ਨਿਗਾਹ ਰੱਖੀਏ ਅਤੇ ਆਪਦੀ ਦੁਕਾਨਾਂ ਨੂੰ ਜਿੰਦੇ ਵਗੈਰਾ ਵਧੀਆ ਲਾ ਕੇ ਅਤੇ ਚੌਂਕੀਦਾਰ ਵੀ ਆਪਾਂ ਲਾਉਣ ਦੀ ਕੋਸ਼ਿਸ਼ ਕਰੀਏ, ਜਿਹਦੇ ਨਾਲ ਆਪਣਾ ਨੁਕਸਾਨ ਨਾ ਹੋ ਸਕੇ। ਅਤੇ ਮੈਂ ਅਤੇ ਹੋਰ ਜਿਹੜੀ ਕੋਈ ਖਬਰ ਆਉਂਦੀ ਹੈ, ਤੁਹਾਨੂੰ ਮੈਂ ਦੱਸਦਾ ਰਹਾਂਗਾ। ਅਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗੀ ਮੇਰੀ ਇਹ ਜਾਣਕਾਰੀ, ਮੈਂ ਤੁਹਾਨੂੰ ਇੱਕ ਅਵੇਅਰ ਹੀ ਕਰ ਰਿਹਾ ਹੈਗਾ ਵੀ ਤੁਸੀਂ ਆਪਦਾ ਖਿਆਲ ਰੱਖੋ, ਕਿਉਂਕਿ ਡੇਲੀ ਇੱਕ ਗੱਡੀ ਚੋਰੀ ਹੋਣੀ ਜਾਂ ਮੋਟਰਸਾਈਕਲ ਚੋਰੀ ਹੋਣਾ ਜਾਂ ਦੁਕਾਨ ਭੰਨ ਕੇ ਸਮਾਨ ਚੱਕਣਾ, ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਹੈਗਾ। ਅਤੇ ਤੁਸੀਂ ਇਹ ਜਾਣਕਾਰੀ ਪੂਰੀ ਦੁਨੀਆ ਆਪਣੇ ਬਰਨਾਲੇ ਤੱਕ, ਹਰ ਇੱਕ ਵਾਸੀ ਤੱਕ ਪਹੁੰਚਣੀ ਚਾਹੀਦੀ ਆ, ਤਾਂ ਕਿ ਉਹਨਾਂ ਦੇ ਚੋਰੀਆਂ ਹੋਣ ਤੋਂ ਬਚ ਸਕਣ, ਆਪਣਾ ਚੌਂਕੀਦਾਰ ਜਾਂ ਕੋਈ ਆਪਦਾ ਇੰਤਜ਼ਾਮ ਕਰਕੇ ਰੱਖਣ ਜਿੰਨਾ ਕੁ ਉਹਨਾਂ ਤੋਂ ਹੋ ਸਕੇ। ਮਤਲਬ ਕਿ ਚੋਰੀਆਂ ਹੁਣ ਬਹੁਤ ਜ਼ਿਆਦੀਆਂ ਹੋ ਰਹੀਆਂ ਨੇ। ਅੱਜ ਦੇ ਲਈ ਇੰਨਾ ਹੀ, ਧੰਨਵਾਦ।